congress Punjab ਦੇ ਵੱਡੇ ਲੀਡਰ ਅਚਾਨਕ ਪੁਲਿਸ ਦੀ ਡਿਟੇਨਮੈਂਟ ਦਾ ਸ਼ਿਕਾਰ ਹੋ ਗਏ। ਪੁਲਿਸ ਨੇ ਅਚਾਨਕ ਰਾਜਾ ਵੜਿੰਗ ਅਤੇ ਉਹਨਾਂ ਦੇ ਨਾਲ ਹੋਰ ਕਾਂਗਰਸੀ ਲੀਡਰਾਂ ਨੂੰ ਡਿਟੇਨ ਕਰ ਲਿਆ। ਚੰਡੀਗੜ੍ਹ ਦੇ ਵਿੱਚ congress ਭਵਨ ਤੋਂ ਬਾਹਰ ਨਿਕਲਦੇ ਅੱਗੇ ਰਾਜਪਾਲ ਦੇ ਵੱਲ ਜਾ ਰਹੇ ਸਨ, ਰਾਜਪਾਲ ਦੇ ਆਫਿਸ ਜਾ ਰਹੇ ਸਨ ਔਰ ਉੱਥੇ ਜਾ ਕੇ ਆਪਣਾ ਮੰਗ ਪੱਤਰ ਰਾਜਪਾਲ ਪੰਜਾਬ ਨੂੰ ਸੌਂਪਣਾ ਸੀ। ਦਰਅਸਲ ਹਿੰਡਨਬਰਗ ਰਿਸਰਚਸ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਸੀ, ਵਿੱਤੀ ਘੁਟਾਲੇ ਦਾ ਖੁਲਾਸਾ, ਜਿਸ ਦੇ ਵਿੱਚ sebi ਦੀ ਸ਼ਮੂਲੀਅਤ ਵੀ ਸੀ ਔਰ ਬਹੁਤ ਸਾਰੀਆਂ ਚੀਜ਼ਾਂ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਈਆਂ ਸੀ। adani ਸੰਗਠਨ ਦਾ ਨਾਮ ਇਸ ਦੇ ਵਿੱਚ ਸਾਹਮਣੇ ਆਇਆ ਸੀ। ਇਹ ਮਸਲਾ ਉਭਾਰਦੇ ਹੋਏ ਰਾਜਾ ਵੜਿੰਗ ਆਪਣੇ ਨਾਲ ਕਾਂਗਰਸੀ ਸਾਥੀਆਂ ਨੂੰ ਲੈ ਕੇ ਰਾਜ ਭਵਨ ਜਾ ਰਹੇ ਹੁੰਦੇ ਨੇ, ਜਿੱਥੇ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਰੋਕ ਲਿਆ ਜਾਂਦਾ। ਸ਼ਾਂਤਮਈ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਇਹ ਰੋਸ ਮਾਰਚ ਕੀਤਾ ਜਾ ਰਿਹਾ ਸੀ ਔਰ ਆਪਣਾ ਮੰਗ ਪੱਤਰ ਰਾਜਪਾਲ ਨੂੰ ਸੌਂਪਣ ਜਾ ਰਹੇ ਸੀ, ਜਦੋਂ ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ ਔਰ ਪੁਲਿਸ ਨੇ ਫੌਰੀ ਤੌਰ ਤੇ ਉਹਨਾਂ ਨੂੰ ਡਿਟੇਨ ਕਰ ਲਿਆ। ਪੁਲਿਸ ਪਹੁੰਚਦੀ ਹੈ ਤੇ ਅਚਾਨਕ ਭਗਦੜ ਮਚ ਜਾਂਦੀ ਹੈ, ਹਰ ਕੋਈ ਇੱਧਰ ਉੱਧਰ ਦੌੜਦਾ ਨਜ਼ਰ ਆ ਰਿਹਾ ਹੁੰਦਾ ਹੈ। ਰਾਜਾ ਵੜਿੰਗ ਨੂੰ ਡਿਟੇਨ ਕਰ ਲਿਆ ਜਾਂਦਾ, ਉਹਨਾਂ ਦੇ ਨਾਲ ਬਾਕੀ ਲੀਡਰਾਂ ਨੂੰ ਡਿਟੇਨ ਕਰ ਲਿਆ ਜਾਂਦਾ ਹੈ, ਪੁਲਿਸ ਦੀ ਵੈਨ ਦੇ ਵਿੱਚ ਬਿਠਾ ਲਿਆ ਜਾਂਦਾ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦਾ ਜ਼ਿਕਰ ਵੀ ਉੱਥੇ ਹੁੰਦਾ, ਯਾਨੀ ਕਿ ਕਾਂਗਰਸੀ ਲੀਡਰ ਨੂੰ ਡਿਟੇਨ ਕਰਕੇ ਤੇ ਪੁਲਿਸ ਲੈ ਜਾਂਦੀ ਹੈ। ਹੋਇਆ ਕੀ ਹੈ ਸਾਰਾ ਮਾਮਲਾ, ਇਹਦੇ ਪਿੱਛੇ ਅਸਲ ਕਾਰਨ ਕੀ ਹੈ? ਰਾਜਾ ਵੜਿੰਗ ਨੇ ਜਾਂਦੇ ਜਾਂਦੇ ਵੀ, ਡਿਟੇਨ ਹੁੰਦਿਆਂ ਹੁੰਦਿਆਂ ਵੀ ਬਹੁਤ ਗੱਲਾਂ ਸਾਹਮਣੇ ਰੱਖ ਦਿੱਤੀਆਂ ਨੇ। ਕੀ ਬੋਲਦੇ ਨੇ, ਆਓ ਸੁਣਦੇ ਹਾਂ।
ਈਡੀ ਤੋਂ ਕਾਰਵਾਈ ਹੋਵੇ, ਜਿਹੜਾ ਸ਼ੈਲ ਕੰਪਨੀਆਂ ਵਾਲਾ ਪੈਸਾ ਹੈ, ਤੇ ਜੁਆਇੰਟ ਪਾਰਲੀਮੈਂਟ ਕਮੇਟੀ ਬਣਨੀ ਚਾਹੀਦੀ। congress ਹੈ, ਸਰਦਾਰ ਬੇਅੰਤ ਸਿੰਘ ਜੀ ਦਾ ਪੋਤਾ, ਜਿਨ੍ਹਾਂ ਨੇ ਆਪਦੇ ਸਰੀਰ ਦੇ ਚੱਥੜੇ ਚੱਥੜੇ ਉਧਾੜਤੇ, ਲੇਕਿਨ ਬਿਨਾਂ ਅਹੁਦਿਆਂ ਤੋਂ, ਬਿਨਾਂ ਕਿਸੇ ਚੀਜ਼ ਤੋਂ ਉਹ ਖੜਾ।
ਕਿਹੜੇ ਲੋਕ ਨੇ ਜਿਹੜੇ ਅਹੁਦੇ ਭਾਲਦੇ ਨੇ?
ਕੋਈ ਵੀ ਹੈ, ਮੈਂ ਕਿਸੇ ਨੂੰ, ਸਾਡੇ ਸਾਰੇ ਡਿਸਪਲਿਨ ਲੋਕ ਨੇ, ਪਰ ਮੈਂ ਕਿਹਾ ਵੀ ਕਈ ਵਾਰੀ ਕੋਈ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਬੰਦਾ, ਉਹਨਾਂ ਤੋਂ ਬਚਣਾ ਹੈ। ਅੱਜ congress ਪਾਰਟੀ ਇੱਕ ਮੁੱਠ ਹੈ, ਇਕੱਠੀ ਹੈ, ਹਰ ਵਿਅਕਤੀ ਨਾਲ ਹੈ, ਕੋਈ ਐਸਾ ਵਿਅਕਤੀ ਨਹੀਂ। ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੋਇਆ, ਆਸ਼ੂ ਨੂੰ ਗ੍ਰਿਫਤਾਰ ਕੀਤਾ, ਸਾਧੂ ਸਿੰਘ ਨੂੰ ਗ੍ਰਿਫਤਾਰ ਕੀਤਾ, ਉਹਨਾਂ ਤੋਂ ਕੱਖ ਨਹੀਂ ਮਿਲਿਆ, ਓਪੀ ਸੋਨੀ ਨੂੰ ਕੀਤਾ। ਸੋ ਮੇਰੇ ਕਹਿਣ ਦਾ ਮਤਲਬ, ਇਹਨਾਂ ਲੋਕਾਂ ਤੇ ਕਾਰਵਾਈ ਕਰੋ ਔਰ congress ਪਾਰਟੀ ਇਕੱਠੀ ਹੋ ਕੇ ਆਪਦੇ ਲੋਕਾਂ ਦੀ ਲੜਾਈ ਲੜੇਗੀ ਔਰ ਦੇਸ਼ ਦੇ ਲੋਕਾਂ ਦੀ ਲੜਾਈ।
Subscribe to One India channel and never miss an update.